ਹੋ ਗਏ ਆ। ਜਪਜੀਤ ਸੁੱਤਾ ਪਿਆ, ਫਤਿਹਜੀਤ ਵੀ ਸੁੱਤਾ ਪਿਆ, ਇਹਦੇ ਪਾਪਾ ਵੀ ਸੁੱਤੇ ਪਏ ਆ। ਤੇ ਮੈਂ ਰਸੋਈ ਵਾਲੇ ਕੰਮ ਨਿਬੇੜਤੇ ਆ, ਤੁਹਾਨੂੰ ਦਿਖਾਉਣੇ ਆ, ਦੇਖੋ। ਤੇ ਹੁਣ ਕਰਨੇ ਆ ਸਾਫ ਸਫਾਈ ਸ਼ੁਰੂ। ਬਾਹਰ ਤਾਂ ਹਜੇ ਹਨੇਰਾ ਹੈ। ਝਾੜੂ ਪੋਚਾ ਲਾ ਕੇ ਫਿਰ ਬੱਚਿਆਂ ਨੂੰ ਉਠਾਉਂਗੀ, ਹਜੇ ਹਨੇਰਾ। ਬਾਬਾ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਬਾਹਰ। ਚਲੋ, ਦੂਸਰਾ ਗੇਟ ਖੋਲ੍ਹਦੇ ਹਾਂ, ਨਾਲੇ ਮੇਨ ਲੌਕ ਖੋਲ੍ਹ ਦਿੰਦੇ ਹਾਂ। ਦੇਖੋ ਜੀ। ਚਲੋ ਜੀ, ਹੁਣ ਲਾਉਣੇ ਆ ਝਾੜੂ। ਫਟਾਫਟ ਝਾੜੂ ਪੋਚਾ ਲਾ ਕੇ ਜਪਜੀਤ ਹੋਰਾਂ ਨੂੰ ਉਠਾਉਣੇ ਆ। ਲੋ ਜੀ, 8:15 ਹੋ ਗਿਆ। ਜਪਜੀਤ ਨੂੰ ਛੱਡ ਆਂਦਾ ਸੀ ਸਕੂਲ ਤੇ ਫਤਿਹਜੀਤ ਨੂੰ ਹੈਗੀ ਆ ਸੈਚਰਡੇ ਦੀ ਛੁੱਟੀ। ਫਤਿਹਜੀਤ, ਹੈਲੋ ਕਰ ਦੇ ਪੁੱਤ।
ਹੈਲੋ।
ਉੱਪਰ ਮੂੰਹ ਕਰਕੇ।
ਹੈਲੋ।
ਹਾਂ, ਤੇ ਫਤਿਹਜੀਤ ਅੱਜ ਘਰੇ ਖੇਡਦਾ ਪਿਆ ਏ। ਇਹ ਆਪਦੇ ਟਵਾਇਜ਼ ਐਵੇਂ ਕਰਕੇ ਚਿੰਨ ਰਿਹਾ। ਦੇਖੋ ਕਿੰਨੇ ਬੇਬੀ ਲਈ ਫਿਰਦਾ, ਇਕੱਠੇ ਕਰੀ ਫਿਰਦਾ। ਤੇ ਕੰਮ ਮੇਰਾ ਖਤਮ ਹੋ ਚੁੱਕਿਆ, ਦੇਖੋ ਜੀ। ਤੇ ਫਤਿਹ ਦੇ ਪਾਪਾ ਇੱਧਰ ਕੁਛ ਕਰ ਰਹੇ ਆ। ਤੇ ਬਾਹਰ ਦਾ ਮੌਸਮ, ਕੱਪੜੇ ਧੋਤੇ ਪਏ ਆ, ਕਿਉਂਕਿ ਸੁਬਾਹ ਤੋਂ ਬਾਅਦ ਫਿਰ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਉਸ ਤੋਂ ਬਾਅਦ ਮੇਰੇ ਤੋਂ ਵੀਡੀਓ ਬਣਦੀ ਨਹੀਂ ਗੀ। ਜਦੋਂ ਬੱਚੇ ਸਕੂਲ ਉੱਠ ਜਾਂਦੇ ਆ, ਉਦੋਂ ਬਾਅਦ 'ਚ ਵੀਡੀਓ ਬਣਾਉਣੀ ਆ ਮੈਂ। ਜਿਹੜੀ ਕੱਲ੍ਹ ਸਬਜ਼ੀ ਮੈਂ ਕੱਟ ਕੇ ਰੱਖੀ ਸੀਗੀ, ਉਹਨੂੰ ਲਾ ਦਿੰਨੇ ਆ ਆਪਾਂ ਤੜਕਾ।
ਆਪਾਂ ਬਣਾਉਣ ਲੱਗੇ ਆ ਸਬਜ਼ੀ, ਕਿਉਂਕਿ ਫਿਰ ਮੇਰਾ ਜਦੋਂ ਬੱਚੇ ਆ ਜਾਂਦੇ ਆ, ਉਹਨਾਂ ਨੂੰ ਪੜ੍ਹਾਉਣਾ ਹੁੰਦਾ ਹੈ, ਹੋਰ ਕੰਮ ਹੁੰਦੇ ਆ, ਫਿਰ ਟਾਈਮ ਨਹੀਂ ਹੁੰਦਾ ਗਾ। ਆਪਾਂ ਆਪਦਾ ਕੰਮ ਟਾਈਮ ਨਾਲ ਫਿਨਿਸ਼ ਕਰਕੇ ਰੱਖ ਦਿੰਦੇ ਹਾਂ। ਦੇਖੋ ਜੀ, ਅੱਜ ਤਾਂ ਧੁੱਪ ਨਿਕਲੀ ਹੋਈ ਹੈ ਬਾਹਰ। ਲਓ ਜੀ, ਤੜਕਾ ਮੇਰਾ ਲੱਗ ਗਿਆ ਤੇ ਹੁਣ ਬਸ ਨਹਾ ਨੂਹ ਕੇ ਤੇ ਫਿਰ ਵਿਹਲੇ। ਸਲੈਬ ਵਾਰੀ ਵਾਰੀ ਸਾਫ਼ ਕਰਨੀ ਪੈਂਦੀ, ਕਿਉਂਕਿ ਕੁਛ ਨਾ ਕੁਛ ਉੱਪਰ ਡਿੱਗ ਪੈਂਦਾ, ਫਿਰ ਦਾਗ ਬਣ ਜਾਂਦੇ ਆ। ਆਪਣੀ ਰਹਿ ਗਈ ਚਾਹ 10 ਵਾਲੀ ਬਣਾਉਣ ਵਾਲੀ, ਉਹ ਹਜੇ ਰੁਕ ਕੇ ਬਣਾਵਾਂਗੇ। ਹੁਣ ਕੰਮ ਸਾਰਾ ਹੋ ਗਿਆ ਖਤਮ ਤੇ ਮੈਂ ਬਣਾਉਂਗੀ 10 ਵਾਲੀ ਚਾਹ, ਉਹ ਮੈਂ ਹੁਣ ਨਹਾ ਕੇ ਫਿਰ ਬਣਾਵਾਂਗੀ। ਚਲੋ ਜੀ, ਅੱਜ ਫਤਿਹਜੀਤ ਘਰੇ ਆ, ਉਹਦੇ ਨਾਲ ਮਾਰਦੇ ਆਂ ਗੱਲਾਂ।
ਮੇਰਾ ਫਤਿਹਜੀਤ ਬਾਹਲਾ ਹੀ ਸਿਆਣਾ, ਵੇਖੋ ਕਿਵੇਂ ਖੇਡੀ ਜਾਂਦਾ ਇਕੱਲਾ ਹੀ ਆਪਦੇ ਹਾਊਸ ਬਣਾ ਬਣਾ ਕੇ। ਸੋਹਣਾ ਜਿਹਾ ਪੁੱਤ, ਵੇਖੀ ਫਤਿਹਜੀਤ, ਸੋਹਣਾ ਜਿਹਾ ਪੁੱਤ ਮੇਰਾ, ਲੱਖਾਂ ਰੁਪਈਆਂ ਦਾ। ਸਾਡਾ ਟੀਵੀ ਚੱਲੀ ਜਾਂਦਾ, ਹੁਣ ਅਸੀਂ ਵੇਖਾਂਗੇ 9 ਵਜੇ ਅਨੁਪਮਾ, ਤੇ ਉਸ ਤੋਂ ਪਹਿਲਾਂ ਅਸੀਂ ਬਣਾ ਰਹੇ ਹਾਂ ਚਾਹ। ਸਬਜ਼ੀ ਮੇਰੀ ਬਣ ਚੁੱਕੀ ਆ, ਦੇਖੋ ਜੀ, ਸਬਜ਼ੀ ਬਣ ਗਈ। ਚਲੋ ਜੀ, ਇੱਧਰ ਬਣ ਰਹੀ ਆ ਚਾਹ। ਚਾਹ ਚ ਪਾਵਾਂਗੇ ਦੁੱਧ ਹੁਣ। ਲਓ ਜੀ, ਹੁਣ ਵੱਜ ਗਏ 9 ਤੇ ਆਪਾਂ ਬਣਾ ਲਈ ਆ ਚਾਹ, ਤੇ ਹੁਣ ਪੀਣ ਲੱਗੇ ਆ ਚਾਹ। ਤੇ ਮੇਰਾ ਫਤਿਹਜੀਤ ਉਹ ਬੈਠਾ ਤੇ ਜਪ ਦੇ ਪਾਪਾ ਬਾਹਰ ਕੰਮ ਜਿਹਾ ਕਰ ਰਹੇ ਨਾ ਪੁੱਤੂ।
ਇੱਥੇ ਹੀ ਕਰਦੇ ਹਾਂ ਵਲੌਗ the and, ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਪਲੀਜ਼। ਧੰਨਵਾਦ।
ਨਾ ਜਾ ਪੁੱਤ ਮੇਰਾ।